ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਕਾਫੀ ਸੱਜਣਾ ਮਿੱਤਰਾਂ ਦੋਸਤਾਂ ਦੇ ਕਮੈਂਟ ਆਏ ਵੀ ਰਾਜੂ ਬਾਈ ਬਠਿੰਡੇ ਵਾਲੇ ਤੇ ਜਸ਼ਨ ਬਾਈ ਦੇ ਇੱਕ ਜਾਨਵਰ ਦਾ ਸ਼ੌਂਕ ਕਰਾਓ। ਸ਼ੌਂਕ ਕਰੋ ਜਸ਼ਨ ਬਾਈ ਦਾ, ਬਹੁਤ ਹੀ ਟੌਪ ਕੁਆਲਿਟੀ ਦਾ ਮਾਦੀ ਪਰਾ। ਕਾਫੀ ਦੋਸਤਾਂ ਨੇ ਕਮੈਂਟ ਕੀਤੇ ਸੀ ਵੀ ਭਾਜੀ ਮਾਦੀ ਪਰੇ ਦਾ ਸ਼ੌਂਕ ਕਰਾਓ, ਤੇ ਮਾਦੀ ਪਰਾ ਚੈੱਕ ਕਰੋ, ਕੁਆਲਿਟੀ ਬੇਮਿਸਾਲ। ਜਾਨਵਰ ਚੈੱਕ ਕਰੋ ਤੁਸੀਂ, ਸਿਰ ਤੋਂ ਲੈ ਕੇ ਪੈਰਾਂ ਤੱਕ ਕੁਆਲਿਟੀ ਭਰਪੂਰ ਜਾਨਵਰ ਹੈ। ਬਹੁਤ ਹੀ ਵਧੀਆ ਪਿਆਰਾ ਜਾਨਵਰ ਹੈ। ਬਹੁਤ ਹੀ ਚੰਗੇ ਬਲੱਡ ਲਾਈਨ ਚੋਂ ਹੈ। ਆਉਣ ਵਾਲੀਆਂ ਵੀਡੀਓ ਰਾਜੂ ਭਾਜੀ ਦੀਆਂ ਆਪਣੇ ਚੈਨਲ ਤੇ ਤੁਸੀਂ ਵੇਖੋਗੇ। ਫਿਲਹਾਲ ਚੈੱਕ ਕਰੋ ਮਾਦੀ ਪਰਾ ਤੇ ਪਿੱਛੇ ਰਾਜੂ ਭਾਜੀ ਦੇ ਇੱਕ ਜਾਨਵਰ ਦੀ ਵੀ ਝਲਕ ਠੀਕਰ ਦੀ ਕਰਾਉਂਦੇ ਆ। ਜਿਹੜੇ ਸੱਜਣ ਮਿੱਤਰ ਦੋਸਤ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬਾਕੀ ਚੈੱਕ ਕਰੋ ਅੱਗੇ ਰਾਜੂ ਬਾਈ ਦਾ ਠੀਕਰ, ਚੈਂਪੀਅਨ ਠੀਕਰ ਹੈ ਬਾਈ ਦਾ। ਇਹ ਆਪਣੇ ਵੱਡੇ ਬਾਈ ਰਾਜੂ ਬਠਿੰਡੇ ਵਾਲੇ, ਜੋ ਕਿ ਪਹਿਚਾਣ ਦੇ ਮੁਹਤਾਜ ਨਹੀਂ ਹੈ। ਚੈੱਕ ਕਰੋ ਬਾਈ ਦਾ ਚੈਂਪੀਅਨ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।